ਹਾਂਜੀ, ਨਮਸਤੇ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ, ਤੁਸੀਂ ਦੱਸੋ?
ਹਾਂਜੀ, ਅਸੀਂ ਵੀ ਇਹ ਪੀਜ਼ੇ ਬਾਰੇ ਪੁੱਛਿਆ ਹੈਗਾ ਸੀ ਤੇ ਸਾਨੂੰ ਦੱਸੋ, ਇਹਦੇ ਇਨਫੋਰਮੇਸ਼ਨ ਦੱਸੋ ਇਹਦੇ ਬਾਰੇ।
ਹਾਂਜੀ। ਮੈਮ, ਇਹਦੀ ਆ ਇਨਫੋਰਮੇਸ਼ਨ ਹੈ, ਜਿਵੇਂ ਆ ਵਨ ਰੁਪਏ 'ਚ ਬਰਗਰ ਪੀਜ਼ਾ ਅਤੇ ਨਾਲੇ ਛੋਟਾ ਜਿਹਾ ਪ੍ਰੋਸੈਸ ਹੈ ਸਾਡਾ।
ਅੱਛਾ।
ਇਹ ਤੋਂ ਸਲਿੱਪ ਚੱਕੋ ਅਤੇ ਉਹ ਤੋਂ ਬਾਅਦ ਤੁਹਾਨੂੰ ਵਨ ਰੁਪਏ 'ਚ ਬਰਗਰ ਪੀਜ਼ਾ ਮਿਲਦਾ।
ਹਾਂਜੀ। ਆ ਦੱਸਿਓ ਦੱਸੋ ਤੁਸੀਂ ਕਿਸ ਤਰ੍ਹਾਂ ਚੱਕੋ।
ਹਾਂ, ਮੈਂ ਚੱਕਣੀ
ਇੱਕ ਰੁਪਈਏ ਨਾਲ ਪੀਜ਼ਾ ਮਿਲਦਾ?
ਹਾਂਜੀ ਮੈਮ।
ਅੱਛਾ।
ਦੇਖੋ ਜੀ।
ਇਹ ਤੁਹਾਡਾ ਸ਼ੇਕ, ਮੋਕਟੇਲ ਔਰ ਕੋਲਡ ਕੌਫੀ ਹੈ। ਇਹਨਾਂ ਤੋਂ ਤੁਸੀਂ ਇੱਕ ਇੱਕ ਰੁਪਏ 'ਚ ਤਿੰਨਾਂ 'ਚੋਂ ਇੱਕ ਚੀਜ਼ ਲੈ ਸਕਦੇ ਹੋ।
ਅੱਛਾ, ਇੱਕ ਰੁਪਏ ਚ?
ਹਾਂਜੀ ਹਾਂਜੀ ਮੈਮ, ਇੱਕ ਰੁਪਏ 'ਚ।
ਅੱਛਾ।
ਜਿਵੇਂ ਅਸੀਂ ਕੋਲਡ ਕਾਫੀ ਆਰਡਰ ਕਰੀਏ ਤਾਂ ਸਾਨੂੰ ਇੱਕ ਰੁਪਏ ਚ ਮਿਲੇਗੀ?
ਇੱਕ ਰੁਪਏ 'ਚ ਮਿਲੇਗੀ।
ਅੱਛਾ।
ਹਾਂਜੀ।
ਅੱਛਾ, ਇਕੱਲੀ ਕੌਫੀ ਮਿਲਦੀ ਹੈ ਤੇ ਹੋਰ ਵੀ ਇਹਦੇ ਵਿੱਚ ਕੀ ਹੈ?
ਨਹੀਂ ਮੈਮ, ਸਾਰੀ ਚੀਜ਼ ਹੈ ਇਹ 'ਚ।
ਹੋਰ ਵੀ ਚੱਕ ਕੇ ਦੇਖ ਲਈਏ ਅਸੀਂ?
ਕੁਛ ਵੀ। ਹਾਂਜੀ, ਦੇਖ ਲਓ ਚੱਕ ਕੇ।
ਹਾਂ, ਦੱਸੋ ਮਾੜਾ ਜਿਹਾ ਹੋਰ ਕੀ ਕੀ ਚੀਜ਼ਾਂ ਮਿਲਣਗੀਆਂ?
ਆ ਦੇਖੋ, ਪੀਜ਼ਾ ਇੱਕ ਰੁਪਏ ਚ।
ਆਹ ਪੀਜ਼ਾ ਆ ਗਿਆ।
ਅੱਛਾ।
ਕੋਈ ਵੀ ਕੋਈ ਵੀ ਪਰਚੀ ਖਾਲੀ ਨਹੀਂ ਹੈਗੀ, ਕਿਸੇ 'ਚ ਕੁਛ ਨਾ ਕੁਛ ਹੈਗਾ।
ਅੱਛਾ ਅੱਛਾ, ਇਹ ਸਾਰਿਆਂ ਦੇ ਵਿੱਚ ਹੀ ਹੈ ਕਿ ਮੰਨ ਲਓ ਇਹ
ਪੇਮੈਂਟ ਵੀ ਆਫ ਹੈ ਨਾ?
ਹਾਂਜੀ ਮੈਮ।
ਖਾਲੀ ਨਹੀਂ ਹੈਗੀਆਂ?
ਨਹੀਂ, ਕੋਈ ਵੀ ਖਾਲੀ ਨਹੀਂ ਹੈਗੀ, ਹਰ ਇੱਕ
ਹਾਂ,
ਅੱਛਾ।
'ਚ ਕੁਛ ਨਾ ਕੁਛ ਪਾਇਆ ਹੋਇਆ।
ਅੱਛਾ, ਠੀਕ ਹੈ।
ਹਾਂਜੀ।
ਇਹ ਤਾਂ ਪਹਿਲੀ ਵਾਰ ਬਠਿੰਡੇ ਦੇ ਵਿੱਚ ਹੋਇਆ ਹੈਗਾ।
ਹਾਂਜੀ ਮੈਮ, ਹਾਂਜੀ।
ਹੈਂ, ਇਹ ਤਾਂ ਸਰਪ੍ਰਾਈਜ਼ ਹੀ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ।
ਹੋਰ ਤਾਂ ਬਠਿੰਡੇ ਦੇ ਵਿੱਚ ਹੈ ਹੀ ਨਹੀਂ ਹੈ ਨਾ ਇਹਦਾ।
ਬਿਲਕੁਲ ਵੀ ਹੈ ਨਹੀਂ ਹੈ।
ਹਾਂ, ਅਸੀਂ ਤਾਂ ਫਸਟ ਟਾਈਮ ਦੇਖ ਰਹੇ ਹਾਂ।
ਹਾਂਜੀ ਹਾਂਜੀ।
ਇੱਕ ਰੁਪਏ ਨਾਲ ਤਾਂ ਜਵਾਕ ਵੀ ਨਹੀਂ ਮੰਨਦੇ।
ਹਾਂਜੀ। ਹਾਂ, ਅੱਜ ਕੱਲ੍ਹ ਇੱਕ ਰੁਪਈਏ ਦੇ ਵਿੱਚ ਕੀ ਆਉਂਦਾ ਹੈਗਾ, ਤੁਸੀਂ ਦੇਖ।
ਸੌ ਰੁਪਇਆ ਲੱਗਦਾ ਹੈ
ਹੈਂ?
ਆਫ ਕੋਰਸ ਮੈਮ।
ਬੱਚਿਆਂ ਨੂੰ ਮਨਾਉਣ ਵਾਸਤੇ।
ਹਾਂਜੀ ਹਾਂਜੀ।
ਹਾਂ, ਤੇ ਇਹ ਮੈਡਮ ਕਿੱਥੇ ਹੈ, ਮਾੜਾ ਜਿਹਾ ਦੱਸਿਓ ਤੁਸੀਂ।
ਇਹ ਮੈਮ ਸੋ ਮਹੇਸ਼ਵਰੀ ਮਹੇਸ਼ਵਰੀ ਚੌਂਕ, ਸੌ ਫੁੱਟੀ ਰੋਡ।
ਆਹ ਸੇ ਐਡਰੈਸ ਇੱਥੇ ਨਹੀਂ ਲਿਖਿਆ ਪਿਆ ਆਪਣਾ? ਦੱਸ, ਇਹ ਨਹੀਂ ਹੈਗਾ ਕਿ ਨਹੀਂ?
ਨਹੀਂ।
ਐਡਰੈਸ ਨਹੀਂ ਹੈਗਾ, ਮਿਨਿਸਟਰੀ ਆਫ ਫੂਡ ਸਾਡਾ ਲੋਗੋ।
ਹਾਂਜੀ, ਉਹ ਆਪਾਂ ਬਾਹਰ ਹੈ ਨਾ।
ਹਾਂਜੀ ਮੈਮ, ਮਹੇਸ਼ਵਰੀ ਚੌਂਕ ਤੇ ਸੌ ਫੁੱਟੀ ਰੋਡ।
ਹਾਂ, ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ। ਅੱਛਾ, ਠੀਕ ਹੈ।
ਹਾਂਜੀ।
ਹਾਂਜੀ, ਇੱਕ ਵਾਰੀ ਫੇਰ ਦੱਸਿਓ।
ਇਹ ਸੌ ਫੁੱਟੀ ਰੋਡ, ਮਹੇਸ਼ਵਰੀ ਚੌਂਕ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਇਹ ਨਿਊ ਖੁੱਲ੍ਹਿਆ ਹੈਗਾ?
ਹਾਂਜੀ ਮੈਮ, ਵਨ ਵਨ ਈਅਰ ਹੋਇਆ ਇਹਨੂੰ ਅਤੇ ਨਾਲੇ twenty six twenty six March ਨੂੰ ਸਾਡੀ ਮਿਨਿਸਟਰੀ ਆਫ ਫੂਡ the anniversary ਹੈ ਅਤੇ ਪੀਜ਼ਾ ਔਰ ਬਰਗਰ ਤੁਹਾਨੂੰ ਫਰੀ ਆਫ ਕੋਸਟ ਮਿਲੂਗਾ।
ਅੱਛਾ। ਅੱਛਾ। ਹਾਂਜੀ, ਸਾਰੇ ਬਠਿੰਡੇ ਵਾਲਿਓ, ਸਾਰੇ ਆਇਓ।
ਪਿੰਡਾਂ ਵਾਲੇ ਵੀ ਨਾਲ ਨਾਲ ਬਠਿੰਡੇ ਦੇ ਵੀ।
ਹਾਂ, ਸਾਰੇ ਆਓ। ਬਠਿੰਡੇ ਵਾਲੇ ਤਾਂ ਆਉਣਗੇ ਆਉਣਗੇ, ਕਿਉਂਕਿ ਹੁਣ ਫ੍ਰੀ ਅੱਜ ਕੱਲ੍ਹ ਮਿਲ ਰਿਹਾ।
ਬਠਿੰਡੇ ਤੁਹਾਨੂੰ ਪਤਾ ਹੀ ਹੈ।
ਨਹੀਂ, ਫ੍ਰੀ ਅੱਜ ਕੱਲ੍ਹ ਕਿੱਥੇ ਮਿਲ ਰਿਹਾ?
ਹਾਂ, ਫ੍ਰੀ ਚ ਤਾਂ ਕੁਝ ਵੀ ਨਹੀਂ ਮਿਲਦਾ।
ਹਾਂ ਹਾਂ,
ਕੁਛ ਵੀ ਨਹੀਂ ਮਿਲਦਾ।
ਪੀਜ਼ਾ ਮਿਲਦੇ।
ਇੱਕ ਰੁਪਈਏ ਦੇ ਵਿੱਚ ਕੀ ਮਿਲਦਾ ਹੈਗਾ? ਅਸੀਂ ਤਾਂ ਆਪ ਆ ਕੇ ਦੇਖਿਆ, ਸਾਨੂੰ ਤਾਂ ਐਂ ਲੱਗਿਆ ਹੈਗਾ ਕਿ ਇੱਕ ਰੁਪਈਏ ਦੇ ਵਿੱਚ ਕੋਈ ਚੀਜ਼ ਮਿਲਦੀ ਨਹੀਂ। ਅਸੀਂ ਆਖਿਆ ਦੇਖ ਕੇ ਆਉਣੇ ਕਿ ਮਿਲਦਾ ਵੀ ਹੈ ਕਿ ਨਹੀਂ।
ਹਾਂਜੀ ਹਾਂਜੀ।
ਬਾਕੀ ਵਾਕਈ ਮਿਲਿਆ।
ਅਤੇ ਟਵੰਟੀ ਸਿਕਸ ਮਾਰਚ ਨੂੰ ਤੁਸੀਂ ਸਾਰੇ ਆਇਓ ਮਿਨਿਸਟਰੀ ਆਫ ਫੂਡ 'ਚ।
ਹਾਂਜੀ, ਜ਼ਰੂਰ ਆਵਾਂਗੇ ਜੀ। ਜਦੋਂ ਫ੍ਰੀ ਹੈਗਾ ਫਿਰ ਤਾਂ ਆਉਣਾ ਹੀ ਹੈਗਾ। ਤੇ ਹੋਰ ਸਾਰਾ ਦੱਸ ਦਿਓ ਕਿ ਕੀ ਇਹ ਮੰਨ ਲਓ ਆਫ ਆ ਜਾਂ ਡਿਸਕਾਊਂਟ ਆ ਜਾਂ ਕੀ ਕੀ ਚੀਜ਼ ਮਿਲਦੀ ਹੋਰ ਸਾਰਾ।
ਇਹ 'ਚ ਮੈਮ ਪਰਚਾ ਜਿਵੇਂ ਤੁਹਾਨੂੰ ਮਤਲਬ ਡਿਪੈਂਡ ਔਨ your ਲੱਕ ਵੀ ਇਹ 'ਚ ਟਵੰਟੀ ਫਾਈਵ ਪਰਸੈਂਟ ਤੁਹਾਨੂੰ ਔਫ ਵੀ ਹੋ ਸਕਦਾ ਹੈ, ਹੰਡਰਡ ਪਰਸੈਂਟ ਔਫ ਵੀ ਹੋ ਸਕਦਾ ਹੈ ਅਤੇ ਕੁਛ ਵੀ ਨਿਕਲ ਸਕਦਾ ਤੁਹਾਨੂੰ ਇਹ 'ਚ।
ਹਾਂਜੀ। ਅੱਛਾ, ਕੁਛ ਵੀ ਨਹੀਂ ਕਰ ਸਕਦਾ।
ਹਾਂਜੀ।
ਅੱਛਾ, ਉਹ ਤੁਹਾਡੇ ਲੱਕ 'ਤੇ।
ਨਾਲੇ ਸਾਡੇ ਇੱਥੇ ਸਭ ਕੁਛ ਮਤਲਬ ਜਿਵੇਂ ਪੀਜ਼ਾ ਆਮ ਤੌਰ 'ਤੇ ਦੇਖਦੇ ਹਾਂ ਆਪਾਂ, ਉਹ ਮੈਦੇ ਨਾਲ ਬਣਾਉਂਦੇ ਆ ਅਤੇ ਸਾਡੇ ਆਟਾ ਬੇਸ ਪੀਜ਼ਾ।
ਹਮ,
ਅੱਛਾ ਅੱਛਾ, ਫਿਰ
ਹਾਂਜੀ।
ਨਾਲੇ ਕੋਈ ਉਹ ਸਾਈਡ ਇਫੈਕਟ ਨਹੀਂ।
ਤਾਂ ਹੋਰ ਵੀ ਵਧੀਆ ਬੱਚਿਆਂ ਵਾਸਤੇ।
ਹਾਂ,
ਹਾਂਜੀ ਮੈਮ,
ਹਾਂ, ਹੈਲਦੀ
ਬੱਚਿਆਂ ਲਈ ਵੀ ਹੈ ਨਾਲੇ,
ਬੱਚਿਆਂ ਲਈ
ਹੈ।
ਠੀਕ ਹੈ।
ਬਹੁਤ ਬਹੁਤ ਵਧੀਆ ਚੀਜ਼ ਹੈ ਇਹ।
ਹਾਂਜੀ, ਜੋ ਪਾਰਟੀ ਕਰਨੀ ਹੋਵੇ ਫਿਰ ਇੱਥੇ ਆਵੇ।
ਹਾਂ,
ਹਾਂਜੀ ਮੈਮ।
ਫ੍ਰੀ ਦੇ ਵਿੱਚ ਆ ਨਾਲੇ, ਹੈ ਨਾ?
ਠੀਕ
ਪਾਰਟੀ ਤੁਹਾਨੂੰ ਫੁੱਲ ਆਫ ਡਿਸਕਾਊਂਟ ਹੈ।
ਹਾਂ, ਡਿਸਕਾਊਂਟ ਆ ਨਾਲੇ।
ਹਾਂਜੀ।
ਠੀਕ।
ਹਾਂ, ਫਿਰ ਤਾਂ ਆਪਾਂ ਇੱਥੇ ਹੀ ਆਇਆ ਕਰਾਂਗੇ, ਹੋਰ ਕੀ ਹੈ, ਫਿਰ ਹੋਰ ਤਾਂ ਜਾਣ ਦੀ ਲੋੜ ਹੀ ਨਹੀਂ ਹੈਗੀ। ਵਧੀਆ ਚੀਜ਼ ਆ। ਆਹ ਦੇਖੋ, ਡੈਕੋਰੇਸ਼ਨ ਦੇਖ ਲਓ, ਬਹੁਤ ਵਧੀਆ ਡੈਕੋਰੇਸ਼ਨ।
ਆਓ ਤੁਸੀਂ।
ਤੁਹਾਡੇ ਆਰਡਰ ਦੇ ਨਾਲ ਇੱਕ ਚੀਜ਼ ਦਾ ਪੀਜ਼ਾ ਬਰਗਰ ਐਡੀਸ਼ਨਲ ਬਿੱਲ, ਐਡੀਸ਼ਨਲ ਬਿੱਲ ਦਾ ਮਤਲਬ ਕਿ ਤੁਹਾਡੇ ਆਰਡਰ ਦੇ ਨਾਲ
ਪੰਜਾਬੀ ਸਾਰੇ ਇੰਗਲਿਸ਼ ਪੀਜ਼ਾ।
ਚੱਲ ਕੁਛ ਆਰਡਰ ਕਰ, ਇੱਕ ਰੁਪਈਏ ਨਾਲ ਪੀਜ਼ਾ ਖਾ ਰਹੇ ਹਾਂ ਆਪਾਂ।
ਹੂੰ
ਦੱਸੋ।
ਹੈਲਦੀ ਪੀਜ਼ਾ ਲੈ ਲਈਏ।
ਇਹ ਕਹਿੰਦੇ ਭਾਵੇਂ ਲਾਰਜ ਲੈ ਲਓ, ਕੋਈ ਵੀ ਲੈ ਲਓ।
ਕੋਈ ਵੀ ਲੈ, ਤੂੰ ਦੱਸ ਕਿਹੜਾ ਲੈਣਾ, ਦੋਨੇ ਦੱਸ ਦਿੰਦੇ ਆ।
ਤੂੰ ਨਹੀਂ, ਮੈਂ ਤਾਂ ਇਹ ਦੱਸਤਾ ਹੈਗਾ ਸੀ ਆ।
ਬਸ ਫਿਰ ਆ ਲੈ ਲੈ, ਠੀਕ ਹੈ, ਆ ਕਰ ਦੋ ਸਾਨੂੰ।
ਮੈਂ ਤਾਂ ਸਾਰਾ ਇਹਦੇ ਵਿੱਚ ਮਟੀਰੀਅਲ ਹਾਂ, ਦੇਖ ਲਓ।
ਦੇਖੋ ਜੀ, ਅਸੀਂ ਇੱਕ ਰੁਪਏ ਚ ਪੀਜ਼ਾ ਆਰਡਰ ਕੀਤਾ ਔਰ ਹੁਣੇ ਸਾਡੇ ਕੋਲ ਆਏਗਾ।
ਹਾਂ ਹਾਂ, ਅਸੀਂ ਫਿਰ ਖਾ ਕੇ ਫੇਰ ਦੱਸਾਂਗੇ।
ਔਰ ਤੁਹਾਡੀ ਡੀਲਿੰਗ ਵੀ ਬਹੁਤ ਵਧੀਆ, thank you so much.
ਹਾਂ ਹਾਂ, ਇਹ ਤੁਹਾਡੀ ਸਕੀਮ ਵੀ ਬਹੁਤ ਵਧੀਆ ਹੈਗੀ ਹੈ। ਇਹ ਸੌ ਫੁੱਟੀ ਤੇ ਹੈ ਨਾ?
ਹਾਂਜੀ, ਸੌ
ਸੌ ਫੁੱਟੀ ਤੇ। ਇਹ ਮਹੇਸ਼ਵਰੀ ਚੌਂਕ ਵੱਜਦਾ ਹੈਗਾ?
ਹਾਂਜੀ, ਮੀਟ ਚਾਹ
ਹਾਂਜੀ,
ਮਹੇਸ਼ਵਰੀ ਚੌਂਕ, ਹਾਂ।
ਹਾਂ, ਮੈਂ ਫੋਨ ਕੀਤਾ ਸੀ ਕਿ ਮੈਂ ਬੁਟੀਕ ਤੇ ਹੈ ਨਹੀਂ ਗੀ। ਠੀਕ ਆਫ ਕਰਤਾ। ਹਾਂ,
ਚੱਲ ਹੁਣ ਦੱਸੋ।
ਕੀ ਦੱਸਾਂ?
ਇੱਕ ਰੁਪਈਏ ਦਾ ਪੀਜ਼ਾ ਮਿਲ ਗਿਆ ਹੈ ਨਾ, ਸਰਪ੍ਰਾਈਜ਼ ਹੋ ਗਈ।
ਹਾਂ, ਇੱਕ ਬਹੁਤ ਸਰਪ੍ਰਾਈਜ਼ ਹੋ ਗਈ। ਘੋੜੇ ਵਾਲਾ ਚੌਂਕ ਤੇ ਮਿਸਟਰੀ ਆਫ ਪੀਜ਼ਾ ਇੱਕ ਰੁਪਏ 'ਚ ਮਿਲ ਰਿਹਾ ਔਰ ਦੇਖ ਕੇ ਹੀ ਮੈਂ ਸੱਚੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਅੱਜ ਕੱਲ੍ਹ ਦੀ ਮਹਿੰਗਾਈ 'ਚ ਕੋਈ ਪਾਣੀ ਫ੍ਰੀ ਨਹੀਂ ਦਿੰਦਾ, ਇਹ ਪੀਜ਼ਾ ਫ੍ਰੀ ਦੇ ਰਹੀ।
ਹਾਂ ਹਾਂ ਜੀ, ਵਿਸ਼ਵਾਸ ਹੈਗਾ ਸੀ। ਤੇ ਪੀਜ਼ਾ ਦੇਖੋ, ਹਾਂ, ਦੇਖ ਲੈ, ਹੈਰਾਨ ਰਹਿ ਗਏ ਹਨਾ।
ਹੈਰਾਨ ਰਹਿ ਗਈ। Thank you so much, ਇਹਨਾਂ ਨੇ ਪੀਜ਼ਾ ਦਿੱਤਾ ਸਾਨੂੰ ਇੱਕ ਰੁਪਏ 'ਚ ਫ੍ਰੀ।
ਹਾਂ ਹਾਂ
ਤੁਸੀਂ ਵੀ ਵੱਧ ਤੋਂ ਵੱਧ ਆਓ ਔਰ ਇੰਜੋਏ ਕਰੋ।
ਹਾਂ, ਇੱਥੇ ਸਾਰੇ ਲੋਕ ਆਉਣ ਬਠਿੰਡੇ ਵਾਲੇ ਜਿੰਨੇ ਵੀ, ਹਾਂ, ਬਠਿੰਡੇ ਬਾਹਰੋਂ ਵੀ ਆਉਣ ਤੇ ਬਠਿੰਡੇ ਵਾਲੇ ਤਾਂ ਆਉਣ ਹੀ ਆਉਣ, ਉਹ ਖਾ ਕੇ ਜਾਣ ਕਿ ਬਹੁਤ ਟੇਸਟ।
ਬਠਿੰਡੇ ਵਾਲੇ ਕਿਉਂ, ਬਠਿੰਡੇ ਤੋਂ ਬਾਹਰੋਂ ਪਿੰਡਾਂ ਤੋਂ ਵੀ। ਹਾਂ, ਜ਼ਰੂਰ ਖਾ ਕੇ ਜਾਣਾ, ਬਹੁਤ ਟੇਸਟੀ ਵੀ ਹੈ, ਦੇਖਣ 'ਚ ਹੀ ਲੱਗ ਰਿਹਾ।
ਹਾਂ, ਹੂੰ ਹੂੰ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ।
ਹੂੰ
ਐਡੀਸ਼ਨਲ ਮਤਲਬ ਥੋੜਾ ਜਿਹਾ ਨਾਲ ਐਡੀਸ਼ਨਲ। ਛੱਬੀ ਵਾਲਾ ਬੋਲਦੇ, ਛੱਬੀ ਨੂੰ ਵੀਹ ਆਪਾਂ ਬੋਲਦੇ, ਕੋਈ ਇੱਕ ਰੁਪਈਆ ਹਜ਼ਾਰ ਨਹੀਂ ਕੀਤਾ ਜਾਊਗਾ।
ਹਾਂਜੀ, ਹੋਰ ਦੱਸੋ ਕੁਛ।
ਅਤੇ ਨਾਲੇ ਮੈਮ ਇਹ ਸਾਡਾ ਐਡੀਸ਼ਨਲ ਹੈ, ਜ ਮਤਲਬ ਐਡੀਸ਼ਨਲ 'ਤੇ ਤੁਹਾਨੂੰ ਜਿਵੇਂ ਮੋਕਟੇਲ, ਮੋਜੀਟੋ ਵਗੈਰਾ, ਸ਼ੇਕ ਵਗੈਰਾ ਅਤੇ ਪਲੱਸ ਤੁਹਾਨੂੰ ਔਫ ਵੀ ਹੋ ਸਕਦਾ ਹੈ twenty five percent, hundred percent, up to two hundred percent.
ਅੱਛਾ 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 ਅੱਛਾ।
ਅਤੇ ਉਹ ਟਵੰਟੀ ਸਿਕਸ ਨੂੰ ਤਾਂ ਜ਼ਰੂਰ ਸਾਰੇ ਆਇਓ।
ਹਾਂਜੀ, ਜ਼ਰੂਰ ਆਵਾਂਗੇ ਜੀ,
ਜੀ ਆਇਆਂ ਨੂੰ।
ਆਵਾਂਗੇ, ਬੱਚਿਆਂ ਨੂੰ ਲੈ ਕੇ ਆਵਾਂਗੇ,
ਜ਼ਰੂਰ ਆਵਾਂਗੇ।
ਹਾਂਜੀ
ਹਾਂ ਹਾਂ ਬਾਈ,
ਦੱਸਾਂਗੇ ਵੀ ਅਸੀਂ ਸਾਰਿਆਂ ਨੂੰ।
ਹਾਂਜੀ,
ਸਾਨੂੰ ਇੱਥੇ ਫ੍ਰੀ ਮਿਲਿਆ ਹੈ, ਨਾਲੇ ਬਈ ਟੇਸਟ ਵੀ ਬਹੁਤ ਵਧੀਆ
thank you so much.
ਨਹੀਂ, ਬਹੁਤ ਸਵਾਦ ਸੀ, ਬਹੁਤ
ਹੈ ਕਿਉਂਕਿ ਆ ਮੈਦੇ ਵਾਲਾ ਖਾਵਾਂਗੇ ਤੇ ਆਪਣੇ ਹੁਣ ਪੇਟ ਖਰਾਬ ਹੋਊਗਾ। ਇਹ ਹੁਣ ਆਟੇ ਵਾਲੀ ਹੈ ਤੇ ਬ- ਬਹੁਤ ਵਧੀਆ, ਬਹੁਤ ਲੱਗਦਾ ਹੀ ਨਹੀਂ ਸੀ ਕਿ ਇਹ ਮੈਦੇ ਵਾਲਾ ਜਾਂ ਆਟੇ ਵਾਲਾ।
ਹਾਂਜੀ ਹਾਂਜੀ ਮੈਮ, ਬਿਲਕੁਲ। ਹਾਂਜੀ ਹਾਂਜੀ,
ਟੇਸਟ ਬਹੁਤ ਵਧੀਆ ਆਇਆ ਨਾ ਵੈਸੇ।
ਅਲੱਗ ਜਿਹਾ ਟੇਸਟ ਸੀਗਾ, ਅੱਛਾ ਸੀ।
ਹਾਂ, ਅਲੱਗ ਜਿਹਾ ਟੇਸਟ ਸੀ। ਹਾਂ ਹਾਂ, ਬਹੁਤ ਵਧੀਆ ਲੱਗਿਆ
thank you so much.
ਡੀਲਿੰਗ ਵੀ ਅੱਛੀ ਹੈ, ਚੀਜ਼ ਵੀ ਵਧੀਆ ਤੁਹਾਡੀ।
ਸਾਨੂੰ। ਹਾਂ, ਸਟਾਫ ਵੀ ਵਧੀਆ ਹੈਗਾ।
Thank you ਤੁਹਾਡਾ, thank you
ਹਾਂਜੀ
Thank you.
ਹਾਂਜੀ, ਜ਼ਰੂਰ ਆਵਾਂਗੇ।
ਜਿਹੜੇ ਇੱਕ ਰੁਪਏ 'ਚ ਪੀਜ਼ਾ ਦੇ ਰਹੇ ਹੋ।
ਹਾਂਜੀ, ਇਹ ਤਾਂ ਵੈਸੇ ਪਹਿਲੀ ਵਾਰੀ ਹੈ ਬਠਿੰਡੇ ਦੇ ਵਿੱਚ, ਹੋਰ ਤਾਂ ਨਹੀਂ ਵੈਸੇ ਕੋਈ ਕਰ ਰਿਹਾ, ਤੇ ਵਧੀਆ ਆਫਰ ਮਿਲੀ ਹੈ ਆਪਾਂ ਨੂੰ।
ਹਾਂਜੀ, ਹੋਰ ਤਾਂ ਨਹੀਂ, ਹਾਂਜੀ।
ਹਮ, ਹੋਰ ਠੀਕ ਹੈ ਜੀ।
Thank you ma'am.
ਹੂੰ, thank you. ਹਾਂਜੀ, ਬਾਹਰਲਾ ਵੀ ਆਪਾਂ ਦਿਖਾਵਾਂਗੇ ਸਾਰਾ ਵਿਊ। ਹਾਂਜੀ, ਆ ਜਾਓ।
Bye bye.
ਇੱਕ ਗੱਲ ਇੱਕ ਨਾ ਉਹ ਕਰ ਦਿਓ ਉਹਨਾਂ ਨੂੰ ਜਾਂ ਮੈਡਮ ਨੂੰ ਨੰਬਰ ਲੈ ਲਓ।
ਨਹੀਂ ਕਰਦੇ।
ਮੈਂ ਕਰਕੇ ਕਰ ਲਿਓ ਜੀ।
ਹਾਂਜੀ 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 ਹਾਂਜੀ, ਕਰ ਲਿਆ ਸੀ।
WhatsApp ਤੇ ਦੇ ਦਿਓ। ਲੈ।
ਇੱਥੇ ਬੈਕਗਰਾਉਂਡ ਦੀ ਆਵਾਜ਼ ਬਹੁਤ ਆ ਰਹੀ ਸੀ ਕਿ ਗੱਡੀਆਂ ਵਗੈਰਾ ਆ ਰਹੀਆਂ ਹੈਗੀਆਂ ਸੀ ਅਤੇ ਡੋਗੀ ਵੀ ਆਵਾਜ਼ ਕਰ ਰਹੇ ਸੀ, ਇਸ ਲਈ ਸਾਨੂੰ ਬੈਕਗਰਾਉਂਡ ਦੀ ਆਵਾਜ਼ ਬੰਦ ਕਰਨੀ ਪਈ। ਸੋਨੂੰ ਸ਼ੋਪ ਦੇ ਅੱਗੇ ਸਾਰਾ ਐਡਰੈਸ ਦਿਖਾ ਦਾਂਗੇ ਕਿ ਤੁਸੀਂ ਇੱਥੇ ਜ਼ਰੂਰ ਆਉਣਾ, ਮਹੇਸ਼ਵਰੀ ਚੌਂਕ ਸੌ ਫੁੱਟੀ ਰੋਡ 'ਤੇ ਪੀਜ਼ਾ ਖਾਣ ਜ਼ਰੂਰ ਆਉਣਾ। ਦੇਖੋ, ਉੱਪਰ ਸਾਰਾ ਐਡਰੈਸ ਹੈਗਾ ਕਿ ਡਿਸਕ੍ਰਿਪਸ਼ਨ ਵਿੱਚ ਮੋਬਾਇਲ ਨੰਬਰ ਵੀ ਦੇ ਦਾਂਗੇ। ਜੀ, ਬਸ ਠੀਕ ਹੈ, ਜਾਈਏ।
ਹਾਂ।
ਆ ਜਾਓ,
ਨਹੀਂ, ਜਾ ਜਾਂਦੇ ਆ।
ਆ ਜਾਓ। ਬਹੁਤ ਵਧੀਆ ਲੱਗਿਆ ਹੈ ਨਾ ਪੀਜ਼ਾ। ਹੁਣ ਤਾਂ ਰੋਟੀ ਖਾਣ ਦਾ ਉਹੀ ਹੈ, ਢਿੱਡ ਭਰ ਗਿਆ ਸਾਡਾ ਵੀ। ਹਾਂ ਹੈ ਹਾਂ, ਸਹੀ ਗੱਲ ਆ।
ਮੈਂ ਕਹਿੰਦੀ ਹਾਂ, ਦੋ ਦਿਨ ਨਹੀਂ ਖਾਣੀ ਮੈਂ। ਨਾਲ ਹੀ ਦੱਸੀ ਆ।
ਹਾਂ, ਰੋਟੀਆਂ ਦੀ ਵੀ ਬਚਤ ਹੋ ਗਈ, ਰੱਜ ਹੋ ਗਿਆ ਸਾਡਾ ਤਾਂ।
ਉਹ ਤਾਂ ਹੋ ਗਿਆ ਨਾ ਆਟਾ ਪੀਸੇਗਾ।
ਹਾਂ ਹਾਂ, ਸਹੀ।
ਹਾਂ, ਐ ਵੀ।
ਹਾਂਜੀ, ਠੀਕ ਹੈ ਜੀ।